ਗੁਰਪੁਰਬ ਸਾਂਝੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ, ਸਾਡੀਆਂ ਵਾਲਮੀਕ ਜਯੰਤੀਆਂ ਸਾਂਝੀਆਂ, ਸਾਡੇ ਰਵਿਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ, ਸਾਡੀਆਂ ਈਦਾਂ ਸ਼ਬਰੀਦਾਂ ਸਾਂਝੀਆਂ, ਤੇ ਸਾਨੂੰ ਵੰਡਣਗੇ ਇਹ?
ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਾਰੇ ਹੀ ਸੰਸਾਰ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨਾਮ ਲੇਵਾ ਸੰਗਤਾਂ, ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਗੁਰੂ ਘਰ ਬਣੇ ਹਨ, ਬੇਗਮਪੁਰਾ ਗੁਰੂ ਘਰ ਬਣੇ ਹਨ, ਸਾਰੇ ਬੜੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜਿਹੜਾ ਉਹਨੇ ਗੁਰੂ ਘਰਾਂ ਦੇ ਬਾਹਰ ਵੀ ਲਿਖਿਆ ਹੁੰਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੜੇ ਸਤਿਕਾਰ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਲਿਖਿਆ ਹੁੰਦਾ। ਸੋ ਅੱਜ ਜਿਹੜਾ ਤਰਨ ਤਾਰਨ ਦੇ ਵਿੱਚ ਜਿਹੜਾ ਜਿਮਨੀ ਚੋਣ ਦੇ ਮਾਧਿਅਮ ਰਾਹੀਂ ਜਾਂ ਇੱਕ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਤਰਨ ਤਾਰਨ ਦੇ ਵਿੱਚ, ਉਸ ਵਿੱਚ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਜਿਹੜਾ ਰੈਲੀ ਕਰਦੇ ਕਰਦੇ ਇੱਕ ਗੱਲ ਆਖੀ ਆ ਵੀ ਸਾਰੀ ਹੀ ਜਿਹੜੀ ਹਨੂਮਾਨ ਜਯੰਤੀਆਂ ਵੀ ਸਾਡੀਆਂ ਸਾਂਝੀਆਂ ਆ, ਵਾਲਮੀਕ ਜਯੰਤੀਆਂ ਵੀ ਸਾਰੀਆਂ ਸਾਂਝੀਆਂ ਤੇ ਰਵਿਦਾਸ ਭਗਤ ਦੀ ਜਯੰਤੀਆਂ ਜਿਹੜੀਆਂ ਉਹ ਵੀ ਸਾਂਝੀਆਂ। ਸੋ ਦੇਖੋ, ਜਦੋਂ ਸਾਡੇ ਡੇਰਾ ਸੱਚਖੰਡ ਬੱਲਾਂ ਦੇ ਪਿੱਛੇ ਜਿਹੇ ਦੋ ਵਾਰ ਜਿਹੜਾ ਮੁੱਖ ਮੰਤਰੀ ਪੰਜਾਬ ਜਦੋਂ ਹੋ ਕੇ ਗਏ ਆ, ਤਾਂ ਉੱਥੇ ਇਹਨਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ ਕਿਹਾ। ਸਾਡੇ ਏਰੀਏ ਦੇ ਵਿੱਚ ਬੜੇ ਸ਼ਾਨ ਦੇ ਨਾਲ ਕਹਿੰਦੇ ਆ, ਪਰ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਪਤਾ ਨਹੀਂ ਕਿਉਂ ਜਿਹੜਾ ਹਰਿਮੰਦਰ ਸਾਹਿਬ ਗੁਰੂਆਂ ਦੀ ਧਰਤੀ ਆ, ਉੱਥੇ ਜਿਹੜੇ ਆ ਨਾਲ ਲੱਗਦੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਜਿਹੜਾ ਇਲੈਕਸ਼ਨ ਹੋਣ ਜਾ ਰਹੀ ਹੈ ਜਿਮਨੀ ਚੋਣ, ਉੱਥੇ ਇਹਨਾਂ ਨੇ ਰਵਿਦਾਸ ਭਗਤ ਕਹਿ ਕੇ ਜਿਹੜਾ ਸੰਬੋਧਿਤ ਕੀਤਾ। ਸੋ ਏਡੀ ਵੱਡੀ ਉਪਾਧੀ ਤੇ ਜਦੋਂ ਬੰਦਾ ਹੋਵੇ, ਉਸ ਮੁੱਖ ਸੀਟ ਤੇ ਜਿੱਥੇ ਪੰਜਾਬ ਨੂੰ ਪੂਰੇ ਨੂੰ ਚਲਾਉਂਦਾ ਹੋਵੇ, ਤਾਂ ਉਸ ਸੀਟ ਦੇ ਵਿੱਚ ਬਹਿ ਕੇ ਸਾਰਿਆਂ ਦਾ ਸਨਮਾਨ ਵੀ ਕਰਨਾ ਚਾਹੀਦਾ, ਕਿਉਂਕਿ ਹਮੇਸ਼ਾ ਹੀ ਜਿੰਨੇ ਭਗਵਾਨ ਵਾਲਮੀਕ ਮਹਾਰਾਜ ਦੇ ਆਸ਼ਰਮ ਹੈ, ਭਗਵਾਨ ਵਾਲਮੀਕ ਮਹਾਰਾਜ ਆਸ਼ਰਮ ਤੇ ਵੀ ਇਹ ਗਏ ਆ, ਡੇਰਾ ਸੱਚਖੰਡ ਬੱਲਾਂ ਵੀ ਗਏ ਆ, ਹੋਰ ਵੀ ਜਿੰਨੇ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਸੰਗਤਾਂ ਗੁਰੂ ਘਰ ਬਣੇ ਆ, ਸਾਰਿਆਂ ਤੇ ਨਤਮਸਤਕ ਜਿਹੜੇ ਆ ਭਗਵੰਤ ਮਾਨ ਸਾਹਿਬ ਹੋਏ ਆ। ਪਰ ਇਹੋ ਸ਼ਬਦ ਦੇ ਨਾਲ ਜਦੋਂ ਬੋਲੇ ਆ ਤੇ ਪੂਰੇ ਸਮੁੱਚੇ ਸਮਾਜ ਦੇ, Ravidassia ਸਮਾਜ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਵੀ ਜਿੱਥੇ ਅਸੀਂ ਆਪਣੇ ਰਹਿਬਰਾਂ ਨੂੰ ਉਹਨਾਂ ਦੀ ਸ਼ਾਨ ਦੇ ਮੁਤਾਬਕ ਜਿਹੜਾ ਸਤਿਗੁਰੂ ਕਹਿਣਾ ਪਸੰਦ ਕਰਦੇ ਹਾਂ, ਜਗਤ ਗੁਰੂ ਕਹਿਣਾ ਪਸੰਦ ਕਰਦੇ ਹਾਂ, ਤੇ ਉੱਥੇ ਜਿਹੜੇ ਆ ਮੁੱਖ ਮੰਤਰੀ ਪੰਜਾਬ ਦੇ ਜਦੋਂ ਲਫ਼ਜ਼ ਨਿਕਲਦਾ ਤੇ ਬੜਾ ਮਹਿਸੂਸ ਹੋਇਆ ਵੀ ਇੱਕ ਵੱਡੀ ਉਪਾਧੀ ਦੇ ਉੱਪਰ ਜਿਹੜਾ ਮੁੱਖ ਮੰਤਰੀ ਪੰਜਾਬ ਜਿਹੜਾ ਜਿਮਨੀ ਚੋਣ ਦੇ ਵਿੱਚ ਜਿਹੜਾ ਭਗਤ ਰਵਿਦਾਸ ਕਹਿ ਕੇ ਜਿਹੜਾ ਸੰਬੋਧਿਤ ਕੀਤਾ ਆ। ਸੋ ਇਹਨਾਂ ਨੂੰ ਤੁਰੰਤ ਜਿਹੜਾ ਆ ਇਹ ਦੁਬਾਰਾ ਜਿਹੜੇ ਲਫ਼ਜ਼ ਵਾਪਸ ਲੈ ਕੇ, ਸੋ ਸਮੁੱਚੇ ਸਮਾਜ ਦੀ, ਰਵਿਦਾਸੀਆ ਸਮਾਜ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਤਰਨ ਤਾਰਨ ਦੇ ਵਿੱਚ ਜਿੰਨੇ ਸਾਡੇ ਸਮਾਜ ਦੇ ਵਸਨੀਕ ਆ, ਗੁਰੂ ਘਰ ਆ, ਜਿੰਨੀਆਂ ਸਾਡੀਆਂ ਸੰਗਤਾਂ ਆ, ਉਹਨਾਂ ਦੇ ਮਨਾਂ ਨੂੰ ਵੀ ਠੇਸ ਪਹੁੰਚੀ ਆ। ਸੋ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਤੇ ਸਮੁੱਚੇ ਜਥੇਬੰਦੀਆਂ ਵੱਲੋਂ ਤੇ ਸਮੁੱਚੇ ਸਮਾਜ ਵੱਲੋਂ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਵੱਲੋਂ ਇਹ ਕਹਿਣਾ ਚਾਹੁੰਦੇ ਆ ਵੀ ਮੁੱਖ ਮੰਤਰੀ ਪੰਜਾਬ ਨੂੰ ਜਲਦੀ ਵੀਡੀਓ ਪਾ ਕੇ ਕਹਿਣਾ, ਲਫ਼ਜ਼ ਬੋਲਣਾ ਚਾਹੀਦਾ ਵੀ ਜਿਹੜਾ ਜਾਣੇ ਅਣਜਾਣੇ ਦੇ ਵਿੱਚ ਸਾਡੇ ਕੋਲ ਬੋਲ ਹੋ ਗਿਆ, ਅਸੀਂ ਜਿਹੜਾ ਰਵਿਦਾਸੀਆ ਸਮਾਜ ਤੋਂ ਖਿਮਾ ਮੰਗਦੇ ਹਾਂ ਵੀ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕਹਿ ਕੇ ਅਸੀਂ ਸੰਬੋਧਨ ਕਰਿਆ ਕਰਾਂਗੇ। ਇਹ ਮੰਗ ਜਿਹੜੀ ਆ ਅਸੀਂ ਆਪਣੀ ਫੋਰਸ ਵੱਲੋਂ ਵੀ ਜਲਦੀ ਕਰਦੇ ਹਾਂ ਵੀ 24 ਘੰਟੇ ਵਿੱਚ ਜ਼ਰੂਰ ਜਿਹੜੇ ਮੁੱਖ ਮੰਤਰੀ ਪੰਜਾਬ ਆ ਵੀਡੀਓ ਪਾ ਕੇ ਜਿਹੜੀ ਵਾਇਰਲ ਕਰਨ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।